ਉਹ ਕਹਿੰਦਾ ਤੈਨੂੰ ਸ਼ਰਮ ਤੇ ਨਹੀਂ ਆਉਂਦੀ?
ਉਹ ਕਹਿੰਦਾ ਤੈਨੂੰ ਸ਼ਰਮ ਤੇ ਨਹੀਂ ਆਉਂਦੀ?
ਕਹਿੰਦਾ ਕਿਉਂ?
ਕਹਿੰਦਾ ਕਿਉਂ?
ਤੂੰ ਮੇਰੀ ਚਿੜਾ ਪੜ੍ਹਾ ਰਿਹਾ, ਤੂੰ ਮੇਰੇ ਮਗਰ ਮਗਰ ਬੋਲਦਾ ਪਿਆ,
ਜਿਹੜਾ ਪੜ੍ਹਾ ਰਿਹਾ, ਤੂੰ ਮੇਰੇ ਮਗਰ ਮਗਰ ਬੋਲਦਾ ਪਿਆ,
ਮੈਂ ਗੁਰਬਾਣੀ ਨੂੰ ਪੜ੍ਹਦਾ, ਤੂੰ ਕਹਿ ਰਿਹਾ ਤੈਨੂੰ ਕੀ?
ਮੈਂ ਗੁਰਬਾਣੀ ਨੂੰ ਪੜ੍ਹਦਾ, ਤੂੰ ਕਹਿ ਰਿਹਾ ਤੈਨੂੰ ਕੀ?
ਕਹਿੰਦਾ ਹਜ਼ੂਰ ਦੇ ਕੋਲ ਮੈਂ ਤੇਰੀ ਸ਼ਿਕਾਇਤ ਕਰਾਂਗਾ,
ਕਹਿੰਦਾ ਹਜ਼ੂਰ ਦੇ ਕੋਲ ਮੈਂ ਤੇਰੀ ਸ਼ਿਕਾਇਤ ਕਰਾਂ,
ਤੇਰੀ ਸ਼ਿਕਾਇਤ ਪੱਕੀ ਹੈ।
ਤੇਰੀ ਸ਼ਿਕਾਇਤ ਪੱਕੀ ਹੈ।
ਕਹਿੰਦਾ ਕੋਈ ਗੱਲ ਨਹੀਂ, ਕਿਉਂਕਿ ਭਾਈ ਸੁਥਰਾ ਜੀ ਇੱਕ ਉਹ ਬਹੁਤ ਕਹਿ ਲਵਾਂ ਸੱਚੇ ਸੁੱਚੇ ਵਿਦਵਾਨ ਸਨ, ਨਿਧੜਕ।
ਕੋਈ ਗੱਲ ਨਹੀਂ। ਭਾਈ ਸੁਥਰਾ ਜੀ ਇੱਕ ਉਹ ਬਹੁਤ ਕਹਿ ਲਵਾਂ ਸੱਚੇ ਸੁੱਚੇ ਵਿਦਵਾਨ ਸਨ, ਨਿਧੜਕ।
ਇਹੋ ਜਿਹੇ ਪ੍ਰਚਾਰਕਾਂ ਦੀ ਅੱਜ ਸੰਸਾਰ ਦੇ ਵਿੱਚ ਲੋੜ ਹੈ।
ਇਹੋ ਜਿਹੇ ਪ੍ਰਚਾਰਕਾਂ ਦੀ ਅੱਜ ਸੰਸਾਰ ਦੇ ਵਿੱਚ ਲੋੜ ਹੈ।
ਗੱਲ ਖਰੀ ਕਹਿੰਦੇ ਸਨ।
ਗੱਲ ਖਰੀ ਕਹਿੰਦੇ ਸਨ।
ਹੁਣ ਹਜ਼ੂਰ ਦੇ ਕੋਲ ਸ਼ਿਕਾਇਤ ਲੈ ਕੇ ਗਿਆ ਸਿੱਖ, ਕਹਿੰਦਾ ਸਤਿਗੁਰੂ
ਹੁਣ ਹਜ਼ੂਰ ਦੇ ਕੋਲ ਸ਼ਿਕਾਇਤ ਲੈ ਕੇ ਗਿਆ ਸਿੱਖ, ਕਹਿੰਦਾ ਸਤਿਗੁਰੂ
ਮੈਂ ਗੁਰਬਾਣੀ ਪੜ੍ਹ ਰਿਹਾ ਸਾਂ ਤੇ ਆ ਤੁਹਾਡਾ ਲਾਡਲਾ, ਤੁਹਾਡਾ ਲਾਡਲਾ ਇਹ ਮੇਰੀਆਂ ਚਿੜਾਂ ਪੜ੍ਹਾ ਰਿਹਾ ਸੀ।
ਮੈਂ ਗੁਰਬਾਣੀ ਪੜ੍ਹ ਰਿਹਾ ਸਾਂ ਤੇ ਆ ਤੁਹਾਡਾ ਲਾਡਲਾ, ਤੁਹਾਡਾ ਲਾਡਲਾ ਇਹ ਮੇਰੀਆਂ ਚਿੜਾਂ ਪੜ੍ਹਾ ਰਿਹਾ।
ਕਹਿੰਦੇ ਓਏ ਸੁਥਰਿਆ ਤੂੰ ਇਉਂ ਨਾ ਕਰਿਆ ਕਰ।
ਕਹਿੰਦੇ ਓਏ ਸੁਥਰਿਆ ਇਉਂ ਨਾ ਕਰਿਆ ਕਰ।
ਕਹਿੰਦਾ ਨਹੀਂ ਸਤਿਗੁਰੂ, ਮੈਂ ਕੋਈ ਗਲਤ ਥੋੜ੍ਹੀ ਕੀਤਾ,
ਕਹਿੰਦਾ ਨਹੀਂ ਸਤਿਗੁਰੂ, ਮੈਂ ਕੋਈ ਗਲਤ ਥੋੜ੍ਹੀ ਕੀਤਾ,
ਮੈਂ ਕੋਈ ਗਲਤ ਨਹੀਂ ਕੀਤਾ।
ਮੈਂ ਕੋਈ ਗਲਤ ਨਹੀਂ ਕੀਤਾ।
ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਫਿਰ ਗੁਰਬਾਣੀ ਗਾ ਭਾਈ, ਜਿਹੜੀ ਗੁਰਬਾਣੀ ਪੜ੍ਹ ਰਿਹਾ ਸੀ।
ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਫਿਰ ਗੁਰਬਾਣੀ ਗਾ ਭਾਈ, ਜਿਹੜੀ ਗੁਰਬਾਣੀ ਪੜ੍ਹ ਰਿਹਾ ਸੀ।
ਉਹ ਕਹਿੰਦਾ ਜੀ ਮੈਂ ਸ਼ਬਦ ਪੜ੍ਹ ਰਿਹਾ ਸੀ, ਗਾਵਨ ਤੁਧਨੋ ਇੰਦਰ ਇੰਦਰਸਨ ਬੈਠੇ ਦੇਵਤਿਆਂ ਅੰਦਰ ਨਾਲੇ।
ਕਹਿੰਦਾ ਜੀ ਮੈਂ ਸ਼ਬਦ ਪੜ੍ਹ ਰਿਹਾ ਸੀ, ਗਾਵਨ ਤੁਧਨੋ ਇੰਦਰ ਇੰਦਰਸਨ ਬੈਠੇ ਦੇਵਤੇ ਅੰਦਰ ਨਾਲੇ।
ਇਹ ਕਹਿੰਦਾ ਤੈਨੂੰ ਕੀ,
ਇਹ ਕਹਿੰਦਾ ਤੈਨੂੰ ਕੀ,
ਤੈਨੂੰ ਕੀ ਹੈ?
ਤੈਨੂੰ ਕੀ ਹੈ?
ਇਹ ਮੇਰੇ ਮਗਰ ਵਾਰੀ ਵਾਰੀ ਇਦਾਂ ਕਹਿ ਰਿਹਾ ਸੀ।
ਇਹ ਮੇਰੇ ਮਗਰ ਵਾਰੀ ਵਾਰੀ ਏਦਾਂ ਕਹਿ ਰਿਹਾ।
ਗੁਰਮੁਖ ਪਿਆਰਿਓ, ਭਾਈ ਸੁਥਰੇ ਨੂੰ ਪੁੱਛਿਆ, ਸੁਥਰਿਆ ਤਿਉਂ ਇਉਂ ਕਿਉਂ ਕੀਤਾ?
ਗੁਰਮੁਖ ਪਿਆਰਿਓ, ਭਾਈ ਸੁਥਰੇ ਨੂੰ ਪੁੱਛਿਆ, ਸੁਥਰਿਆ ਕਿਉਂ ਇਉਂ ਕਿਉਂ ਕੀਤਾ?
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਵੈਸੇ ਤੇ ਤੁਸੀਂ ਸਮਰੱਥ ਹੋ,
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਵੈਸੇ ਤੇ ਤੁਸੀਂ ਸਮਰੱਥ ਹੋ,
ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਬਿਨ ਬੋਲਿਆ।
ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਬਿਨ ਬੋਲਿਆ।
ਸਭ ਕੁਛ ਜਾਣਦਾ, ਤੁਹਾਨੂੰ ਕਹਿਣ ਦੀ ਸੁਣਨ ਦੀ ਲੋੜ ਨਹੀਂ ਹੈ।
ਸਭ ਕੁਝ ਜਾਣਦਾ, ਤੁਹਾਨੂੰ ਕਹਿਣ ਦੀ ਸੁਣਨ ਦੀ ਲੋੜ ਨਹੀਂ।
ਪਰ ਸੱਚ ਇਹ ਹੈ ਵੀ ਉਹ ਵਾਹਿਗੁਰੂ ਪਰਮੇਸ਼ਰ ਨੂੰ ਗਾ ਰਹੇ ਨੇ, ਇਹ 'ਚ ਕੋਈ ਅਤਕਥਨੀ ਨਹੀਂ, ਉਹ ਗਾ ਰਹੇ ਨੇ।
ਪਰ ਸੱਚ ਇਹ ਹੈ ਵੀ ਉਹ ਵਾਹਿਗੁਰੂ ਪਰਮੇਸ਼ਰ ਨੂੰ ਗਾ ਰਹੇ ਨੇ, ਇਹ 'ਚ ਕੋਈ ਅਤਕਥਨੀ ਨਹੀਂ, ਉਹ ਗਾ ਰਹੇ ਨੇ।
ਭੈ ਵਿੱਚ ਪਵਨ ਵਹੈ ਸਦਵਾਓ ਭੈ ਵਿੱਚ ਚੱਲੈ,
ਭੈ ਵਿੱਚ ਪਵਨ ਵਹੈ ਸਦਵਾਓ ਭੈ ਵਿੱਚ ਚੱਲੈ,
ਲੱਖ ਦਰਿਆਓ ਲੱਖਾਂ ਹੀ ਪਾਤਾਲ ਦਰਿਆ ਆਦਿਕ ਉਹਦੇ ਭੈ ਦੇ ਵਿੱਚ ਚੱਲਦੇ ਪਏ, ਉਹਨੂੰ ਗਾ ਰਹੇ ਨੇ।
ਲੱਖ ਦਰਿਆਓ ਲੱਖਾਂ ਹੀ ਪਾਤਾਲ ਦਰਿਆ ਆਦਿ ਭੈ ਦੇ ਵਿੱਚ ਚੱਲਦੇ ਪਏ, ਉਹਨੂੰ ਗਾ ਰਹੇ ਨੇ।
ਪੌਣ ਪਾਣੀ ਬੈਸੰਤਰ ਆਦਿਕ ਇਹ ਸਾਰੇ ਗਾ ਰਹੇ ਨੇ ਜੀ ਵਾਹਿਗੁਰੂ ਨੂੰ।
ਪੌਣ ਪਾਣੀ ਬੈਸੰਤਰ ਆਦਿ ਸਾਰੇ ਗਾ ਰਹੇ ਨੇ ਜੀ ਵਾਹਿਗੁਰੂ ਨੂੰ।
ਕੋਈ ਕਿਵੇਂ ਗਾ ਰਿਹਾ, ਕੋਈ ਕਿਵੇਂ ਗਾ ਰਿਹਾ।
ਕੋਈ ਕਿਵੇਂ ਗਾ ਰਿਹਾ, ਕੋਈ ਕਿਵੇਂ ਗਾ ਰਿਹਾ,
ਕਿਤੇ ਅਨੁਭਵ ਕਰਕੇ ਵੇਖਿਓ ਸੱਚੀ,
ਤੇ ਅਨੁਭਵ ਕਰਕੇ ਵੇਖਿਓ ਤੁਸੀਂ,
ਤੁਹਾਨੂੰ ਗੱਡੀ ਦੇ ਇੰਜਨ ਦੇ ਵਿੱਚੋਂ ਵੀ ਆਵਾਜ਼ ਆਏਗੀ, ਕਿਤੇ ਅਨੁਭਵ ਕਰਿਓ।
ਤੁਹਾਨੂੰ ਗੱਡੀ ਦੇ ਇੰਜਨ ਦੇ ਵਿੱਚੋਂ ਵੀ ਆਵਾਜ਼ ਆਏਗੀ, ਕਿਤੇ ਅਨੁਭਵ ਕਰਿਓ।
ਪਰ ਅਵਸਥਾ ਹੋਵੇ ਤੁਹਾਡੀ, ਉਹ ਸਟੇਜ ਹੋਵੇ ਤੁਹਾਡੀ, ਉਹ ਮੰਜ਼ਿਲ ਹੋਵੇ ਤੁਹਾਡੀ, ਕਮਾਈ ਹੋਵੇ ਤੁਹਾਡਾ, ਅਭਿਆਸ ਹੋਵੇ, ਤੁਹਾਨੂੰ ਮਹਿਸੂਸ ਜ਼ਰੂਰ ਹੋਏਗਾ।
ਅਵਸਥਾ ਹੋਵੇ ਤੁਹਾਡੀ, ਉਹ ਸਟੇਜ ਹੋਵੇ ਤੁਹਾਡੀ, ਉਹ ਮੰਜ਼ਿਲ ਹੋਵੇ ਤੁਹਾਡੀ, ਕਮਾਈ ਹੋਵੇ ਤੁਹਾਡਾ, ਅਭਿਆਸ ਹੋਵੇ, ਤੁਹਾਨੂੰ ਮਹਿਸੂਸ ਜ਼ਰੂਰ ਹੋਏਗਾ।
ਤੇ ਭਾਈ ਸੁਥਰਾ ਜੀ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਇਹ ਠੀਕ ਹੈ, ਗਾ ਰਹੇ ਨੇ,
ਭਾਈ ਸੁਥਰਾ ਜੀ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਇਹ ਠੀਕ ਹੈ, ਗਾ ਰਹੇ ਨੇ,
ਪਰ ਸੱਚ ਇਹ ਹੈ ਵੀ ਇਹਨੂੰ ਕੀ ਭਾਅ ਹੈ ਉਹਦਾ।
ਪਰ ਸੱਚ ਇਹ ਹੈ ਵੀ ਇਹਨੂੰ ਕੀ ਭਾਅ ਹੈ ਉਹਦਾ।
ਵੀ ਇਹ ਗੁਰਬਾਣੀ ਗਾ ਜ਼ਰੂਰ ਰਿਹਾ ਹੈ, ਪਰ ਗੁਰਬਾਣੀ ਇਹਦੇ ਅੰਦਰ ਨਹੀਂ ਉਤਰ ਰਹੀ,
ਵੀ ਇਹ ਗੁਰਬਾਣੀ ਗਾ ਜ਼ਰੂਰ ਰਿਹਾ ਹੈ, ਪਰ ਗੁਰਬਾਣੀ ਇਹਦੇ ਅੰਦਰ ਨਹੀਂ ਉਤਰ ਰਹੀ।
ਇਹ ਤੇ ਕੁੱਲੇ ਕਰ ਰਿਹਾ।
ਕੁੱਲੇ ਕਰਦੇ ਜਿੱਦਾਂ ਆਪਾਂ ਕੁੱਲਾ ਨਹੀਂ ਕਰਦੇ ਪਾਣੀ ਦਾ, ਪਾਣੀ ਦੀ ਘੁੱਟ ਭਰੀ, ਉਹਨੂੰ ਅੰਦਰ ਘੁਮਾਇਆ ਗਲੇ ਦੇ ਵਿੱਚ, ਫੇਰ ਬਾਹਰ ਸੁੱਟ ਦਿੱਤਾ।
ਜਿੱਦਾਂ ਆਪਾਂ ਕੁੱਲਾ ਨਹੀਂ ਕਰਦੇ ਪਾਣੀ ਦਾ, ਪਾਣੀ ਦੀ ਘੁੱਟ ਭਰੀ, ਉਹਨੂੰ ਅੰਦਰ ਘੁਮਾਇਆ ਗਲੇ ਦੇ ਵਿੱਚ, ਫੇਰ ਬਾਹਰ ਸੁੱਟ ਦਿੱਤਾ। ਇਹੀ ਹਾਲ ਸਾਡਾ।
ਇਹੀ ਹਾਲ ਸਾਡਾ।
ਅਸੀਂ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਬੜੀ ਮਿੱਠੀ ਧੁਨ, ਬੜੇ ਮਿੱਠੇ ਰਾਗ ਦੇ ਵਿੱਚ, ਬੜੇ ਸੁਰ ਤਾਲ ਲੈ ਤਾਲ ਦੇ ਵਿੱਚ ਅਸੀਂ ਗੁਰਬਾਣੀ ਨੂੰ ਗਾਉਂਦੇ ਹਾਂ, ਪਰ ਗੁਰਬਾਣੀ ਸਾਡੇ ਅੰਦਰ ਨਹੀਂ ਉਤਰੀ।
ਅਸੀਂ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਬੜੀ ਮਿੱਠੀ ਧੁਨ, ਬੜੇ ਮਿੱਠੇ ਰਾਗ ਦੇ ਵਿੱਚ, ਬੜੇ ਸੁਰ ਤਾਲ ਲੈ ਤਾਲ ਦੇ ਵਿੱਚ ਅਸੀਂ ਗੁਰਬਾਣੀ ਨੂੰ ਗਾਉਂਦੇ ਹਾਂ, ਪਰ ਗੁਰਬਾਣੀ ਸਾਡੇ ਅੰਦਰ ਨਹੀਂ ਉਤਰਦੀ,
ਅਸੀਂ ਉਲਟੀਆਂ ਕਰਦੇ ਪਏ।
ਉਲਟੀਆਂ ਕਰਦੇ ਪਏ।
ਜਦੋਂ ਕਹਿੰਦੇ ਨਾ ਪੇਟ ਖਰਾਬ ਹੋ ਜੇ, ਪੇਟ ਬੋਲੋ ਖਰਾਬ ਹੋ ਜੇ, ਉਦੋਂ ਤੁਹਾਡੇ ਖਾਧਾ ਪੀਤਾ
ਜਦੋਂ ਕਹਿੰਦੇ ਨਾ ਪੇਟ ਖਰਾਬ ਹੋ ਜੇ, ਪੇਟ ਬੋਲੋ ਖਰਾਬ ਹੋ ਜੇ, ਉਦੋਂ ਤੁਹਾਡੇ ਖਾਧਾ ਪੀਤਾ
ਪਚੇਗਾ ਨਹੀਂ,
ਪਚੇਗਾ ਨਹੀਂ,
ਪਾਣੀ ਵੀ ਬਾਹਰ ਆਏਗਾ।
ਪਾਣੀ ਵੀ ਬਾਹਰ ਆਏਗਾ।
ਇਸੇ ਤਰ੍ਹਾਂ ਸਾਡੇ ਅੰਦਰ ਜਿਹੜੀ ਹਉਮੈ ਦੀ ਬਿਮਾਰੀ ਹੈ ਨਾ ਭੈਣੋ, ਹਉਮੈ ਦੀ ਬਿਮਾਰੀ, ਇਹ ਅੰਦਰ ਗੁਰੂ ਦਾ ਗਿਆਨ, ਗੁਰੂ ਦਾ ਸ਼ਬਦ, ਗੁਰੂ ਦੀ ਮੱਤ ਟਿਕਣ ਹੀ ਨਹੀਂ ਦੇ ਰਹੇ।
ਇਸੇ ਤਰ੍ਹਾਂ ਸਾਡੇ ਅੰਦਰ ਜਿਹੜੀ ਹਉਮੈ ਦੀ ਬਿਮਾਰੀ ਹੈ ਨਾ ਭੈਣੋ, ਹਉਮੈ ਦੀ ਬਿਮਾਰੀ, ਇਹ ਗੁਰੂ ਦਾ ਗਿਆਨ, ਗੁਰੂ ਦਾ ਸ਼ਬਦ, ਗੁਰੂ ਦੀ ਮੱਤ ਟਿਕਣ ਹੀ ਨਹੀਂ ਦੇ ਰਹੀ, ਉਲਟੀ ਕਰ ਦਿੰਦਾ ਹੈ।
ਬੰਦਾ ਉਲਟੀ ਕਰ ਦਿੰਦਾ ਹੈ। ਕਿਵੇਂ ਕਰਦਾ ਹੈ?
ਕਿਵੇਂ ਕਰਦਾ?
ਅੱਜ ਨਾ ਮੈਂ ਚਾਰ ਵਜੇ ਉੱਠਿਆ,
ਅੱਜ ਨਾ ਮੈਂ ਚਾਰ ਵਜੇ ਉੱਠਿਆ,
ਚਾਰ ਵਜੇ ਉੱਠ ਕੇ ਫਿਰ ਮੈਂ ਗੁਰਬਾਣੀ ਪੜ੍ਹੀ।
ਚਾਰ ਵਜੇ ਉੱਠ ਕੇ ਫਿਰ ਮੈਂ ਗੁਰਬਾਣੀ ਪੜ੍ਹੀ।
ਅੱਛਾ, ਕਿਹਦੇ ਵਾਸਤੇ ਪੜ੍ਹੀ?
ਅੱਛਾ, ਕਿਹਦੇ ਵਾਸਤੇ ਪੜ੍ਹੀ?
ਮੇਰੇ ਵਾਸਤੇ, ਤੁਹਾਡੇ ਵਾਸਤੇ ਨਹੀਂ।
ਮੇਰੇ ਵਾਸਤੇ, ਤੁਹਾਡੇ ਵਾਸਤੇ ਨਹੀਂ।
ਜੇ ਕੋਈ ਗੁਰਬਾਣੀ ਪੜ੍ਹਦਾ ਹੈ, ਕੋਈ ਗੁਰੂ ਦਾ ਨਿਤਨੇਮ ਕਰਦਾ ਹੈ, ਕੋਈ ਸੰਗਤ ਕਰਦਾ ਹੈ, ਸੇਵਾ ਕਰਦਾ ਹੈ, ਕਿਸੇ ਵਾਸਤੇ ਨਹੀਂ ਕਰਦਾ।
ਜੇ ਕੋਈ ਗੁਰਬਾਣੀ ਪੜ੍ਹਦਾ ਹੈ, ਗੁਰੂ ਦਾ ਨਿਤਨੇਮ ਕਰਦਾ ਹੈ, ਕੋਈ ਸੰਗਤ ਕਰਦਾ ਹੈ, ਸੇਵਾ ਕਰਦਾ ਹੈ, ਕਿਸੇ ਵਾਸਤੇ ਨਹੀਂ ਕਰਦਾ।
ਇਹ ਮਨ ਦੇ ਵਿੱਚੋਂ ਵਹਿਮ ਕਰਦੇ ਵੀ ਕੱਢ ਦਿਓ, ਅਸੀਂ ਕਿਸੇ ਵਾਸਤੇ ਕਰ ਰਹੇ ਹਾਂ।
ਮਨ ਦੇ ਵਿੱਚੋਂ ਵਹਿਮ ਕਰਦੇ ਹੋ, ਕੱਢ ਦਿਓ, ਅਸੀਂ ਕਿਸੇ ਵਾਸਤੇ ਕਰ ਰਹੇ ਹਾਂ।
ਨਹੀਂ, ਕਿਸੇ ਵਾਸਤੇ ਕੋਈ ਨਹੀਂ ਕਰਦਾ, ਅਸੀਂ ਆਪਣੇ ਆਪ ਦੇ ਵਾਸਤੇ ਕਰਦੇ ਹਾਂ।
ਨਹੀਂ, ਕਿਸੇ ਵਾਸਤੇ ਕੋਈ ਨਹੀਂ ਕਰਦਾ, ਅਸੀਂ ਆਪਣੇ ਆਪ ਦੇ ਵਾਸਤੇ ਕਰਦੇ।
ਉਲਟੀਆਂ ਕਰਦਾ ਬੰਦਾ ਥਾਂ ਥਾਂ
ਉਲਟੀਆਂ ਕਰਦਾ ਬੰਦਾ ਥਾਂ ਥਾਂ
ਥਾਂ ਥਾਂ ਦੱਸਦਾ ਪਿਆ ਵੀ ਮੈਂ ਗੁਰਬਾਣੀ ਪੜ੍ਹਦਾ, ਮੈਂ ਅੰਮ੍ਰਿਤ ਵੇਲੇ ਜਾਗਦਾ, ਮੈਂ ਲੋਕਾਂ ਦੀ ਮਦਦ ਕਰਦਾ, ਲੋਕਾਂ ਦਾ ਭਲਾ ਕਰਦਾ।
ਥਾਂ ਥਾਂ ਦੱਸਦਾ ਪਿਆ ਵੀ ਮੈਂ ਗੁਰਬਾਣੀ ਪੜ੍ਹਦਾ, ਮੈਂ ਅੰਮ੍ਰਿਤ ਵੇਲੇ ਜਾਗਦਾ, ਮੈਂ ਲੋਕਾਂ ਦੀ ਮਦਦ ਕਰਦਾ, ਲੋਕਾਂ ਦਾ ਭਲਾ ਕਰਦਾ।
ਜਿਹੜਾ ਰੌਲਾ ਪਾਵੇ ਨਾ ਇਸ ਗੱਲ ਦਾ ਵੀ ਮੈਂ ਭਲਾ ਕਰਦਾ, ਮੈਂ ਭਲਾ ਕਰਦਾ, ਮੇਰੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆਪਸ ਕੋ ਜੋ ਭਲਾ ਕਹਾਵੈ ਤਿਸ ਹੈ ਭਲਾਈ, ਬੋਲੋ ਨਾ, ਨਿਕਟ ਨਾ ਆਵੈ।
ਜਿਹੜਾ ਰੌਲਾ ਪਾਵੇ ਨਾ ਇਸ ਗੱਲ ਦਾ, ਮੈਂ ਭਲਾ ਕਰਦਾ, ਮੈਂ ਭਲਾ ਕਰਦਾ, ਮੇਰੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆਪਸ ਕੋ ਜੋ ਭਲਾ ਕਹਾਵੈ ਤਿਸ ਹੈ ਭਲਾਈ, ਬੋਲੋ ਨਾ, ਨਾ ਆਵੈ।
ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਭਾਈ ਭਲਾ ਤੇ ਉਹਦੇ ਨੇੜੇ ਤੇੜੇ ਵੀ ਨਹੀਂ ਆਉਂਦਾ।
ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਭਾਈ ਭਲਾ ਤੇ ਨੇੜੇ ਤੇੜੇ ਵੀ ਨਹੀਂ ਆਉਂਦਾ।
ਆਖੋ ਸਤਨਾਮ।
ਆਖੋ ਸਤਨਾਮ।
ਭਲਾ ਕਰਨ ਦੇ ਦੂਰ ਦੀ ਗੱਲ ਹੈ।
ਭਲਾ ਕਰਨ ਦੀ ਗੱਲ।
ਅਸੀਂ ਕੌਣ ਆ ਕਿਸੇ ਦਾ ਭਲਾ ਕਰਨ ਵਾਲੇ?
ਅਸੀਂ ਕੌਣ ਆ ਕਿਸੇ ਦਾ ਭਲਾ ਕਰਨ ਵਾਲੇ?
ਅਸੀਂ ਆਪਦੇ ਆਪ ਦਾ ਹੀ ਭਲਾ ਕਰ ਲਈਏ, ਉਹੀ ਬਹੁਤ ਹੈ।
ਅਸੀਂ ਆਪਦੇ ਆਪ ਦੇ ਭਲਾ ਕਰ ਲਈਏ, ਉਹੀ ਬਹੁਤ ਹੈ।
ਅਸੀਂ ਦੂਜਿਆਂ ਤੇ ਤਰਸ ਖਾਂਦੇ ਹਾਂ, ਦੂਜਿਆਂ ਦਾ ਭਲਾ ਕਰਦੇ ਹਾਂ, ਅਸੀਂ ਆਪਣੇ ਆਪ ਤੇ ਤਰਸ ਖਾ ਲਈਏ ਬਹੁਤ ਹੈ।
ਅਸੀਂ ਦੂਜਿਆਂ ਤੇ ਤਰਸ ਖਾਂਦੇ ਹਾਂ, ਦੂਜਿਆਂ ਦਾ ਭਲਾ ਕਰਦੇ ਹਾਂ, ਅਸੀਂ ਆਪਣੇ ਆਪ ਤੇ ਤਰਸ ਖਾ ਲਈਏ ਬਹੁਤ ਹੈ।
ਸਾਡਾ ਮਨ ਤੇ ਦੌੜਦਾ ਫਿਰਦਾ,
ਸਾਡਾ ਮਨ ਤੇ ਦੌੜਦਾ ਫਿਰਦਾ,
ਸਾਡਾ ਮਨ ਤੇ ਰੂੜੀਆਂ ਤੇ ਲੇਟੇ ਲਾਉਂਦਾ ਪਿਆ,
ਸਾਡਾ ਮਨ ਤੇ ਰੂੜੀਆਂ ਤੇ ਲੇਟੇ ਲਾਉਂਦਾ ਪਿਆ,
ਮਨ ਤੇ ਸਾਡਾ ਵਿਸ਼ੇ ਵਿਕਾਰਾਂ ਦੇ ਵਿੱਚ ਲਿਬੜਿਆ ਪਿਆ।
ਮਨ ਤੇ ਸਾਡਾ ਵਿਸ਼ੇ ਵਿਕਾਰਾਂ ਦੇ ਵਿੱਚ ਲਿਬੜਿਆ ਪਿਆ।
ਆਪਣੇ ਆਪ ਤੇ ਤਰਸ ਖਾ ਲਾ ਨਾ ਤੂੰ, ਆਪਣੇ ਆਪ ਦੇ ਭਲਾ ਕਰ ਲਾ, ਇੰਨੀ ਕਾਫੀ ਹੈ।
ਆਪਣੇ ਆਪ ਤੇ ਤਰਸ ਖਾ ਲਾ ਨਾ, ਆਪਣੇ ਆਪ ਤੇ ਭਲਾ ਕਰ ਲਾ, ਇੰਨੀ ਕਾਫੀ ਹੈ।
ਜਿੱਦੇ ਅਸੀਂ ਆਪਣੇ ਆਪ ਦਾ ਭਲਾ ਕਰ ਲਿਆ, ਆਪਣੇ ਆਪ ਤੇ ਤਰਸ ਖਾ ਲਿਆ, ਉਹਦੇ ਫਿਰ ਦੂਜੇ ਤੇ ਖਾਧਾ ਹੋਇਆ ਤਰਸ, ਦੂਜੇ ਦਾ ਕੀਤਾ ਹੋਇਆ ਭਲਾ ਗੁਰੂ ਦਰ ਤੇ ਪ੍ਰਵਾਨ ਹੋ ਜਾਏਗਾ।
ਜਿੱਦੇ ਅਸੀਂ ਆਪਣੇ ਆਪ ਦਾ ਭਲਾ ਕਰ ਲਿਆ, ਆਪਣੇ ਆਪ ਤੇ ਤਰਸ ਖਾ ਲਿਆ, ਉਹਦੇ ਫਿਰ ਦੂਜੇ ਤੇ ਖਾਧਾ ਹੋਇਆ ਤਰਸ, ਦੂਜੇ ਦਾ ਕੀਤਾ ਹੋਇਆ ਭਲਾ ਗੁਰੂ ਦਰ ਤੇ ਪ੍ਰਵਾਨ ਹੋ ਜਾਏਗਾ।
ਆਖੋ ਸਤਨਾਮ।
ਆਖੋ ਸਤਨਾਮ।